ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। Welcome ਕਰਦੀ ਆ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ। ਅੱਜ ਜੋ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਈ ਆ, ਇੱਕ ਰਿਕਵੈਸਟਡ ਗੀਤ ਆ ਜੀ ਆਪਣੇ Gurdaas Maan ਜੀ ਦਾ, Sajna Ve Sajna। ਆਓ ਸਭ ਤੋਂ ਪਹਿਲੇ ਸੁਣਦੇ ਆ, ਫਿਰ ਕਰਦੇ ਆ ਗੱਲਬਾਤ ਤੇ let get started.
Sajna Ve Sajna, ਤੇਰੇ ਸ਼ਹਿਰ ਵਾਲੀ ਸਾਨੂੰ ਕਿੰਨੀ ਸੋਹਣੀ ਲੱਗਦੀ ਦੁਪਹਿਰ, ਕਿੰਨੀ ਚੰਗੀ ਲੱਗਦੀ ਦੁਪਹਿਰ। ਫੇਰ ਵੀ ਪਤਾ ਨਹੀਂ ਕਾਹਤੋਂ ਮੋਹ ਜਿਹਾ ਆਈ ਜਾਂਦਾ, ਭਾਵੇਂ ਸਾਡੇ ਸੜ ਗਏ ਨੇ ਪੈਰ, ਭਾਵੇਂ ਸਾਡੇ ਪੁੱਜ ਗਏ ਨੇ ਪੈਰ। Sajna Ve Sajna ਵੇ ਸੱਜਣਾ। ਮਾਂ ਨੇ ਵੀ ਰੋਕਿਆ, ਬਾਪੂ ਨੇ ਵੀ ਰੋਕਿਆ, ਨਾ ਜਾਈਂ ਮਿੱਤਰਾਂ ਦੇ ਸ਼ਹਿਰ, ਨਾ ਜਾਈਂ ਮਿੱਤਰਾਂ ਦੇ ਸ਼ਹਿਰ। ਪਰ ਸਾਡੀ ਭੁੱਖ ਸਗੋਂ ਦੂਣੀ ਚੌਣੀ ਹੋਈ ਜਾਵੇ, ਹੌਲ ਪੈਂਦੇ ਰਹਿਣ ਚੱਤੋ ਪੈਰ, ਹੌਲ ਪੈਂਦੇ ਰਹਿਣ ਚੱਤੋ ਪੈਰ। Sajna Ve Sajna ਵੇ ਸੱਜਣਾ। ਤੇਰੇ ਸ਼ਹਿਰ ਕਾਹਦੀ ਆਈ ਮਿੱਤਰਾ ਵੇ ਮੇਰੀਆ, ਭੁੱਲੇ ਸਭ ਸ਼ਿਕਵੇ ਤੇ ਵੈਰ, ਭੁੱਲੇ ਸਭ ਸ਼ਿਕਵੇ ਤੇ ਵੈਰ। ਚਿੱਤ ਕਰੇ ਕੱਕੇ ਕੱਕੇ ਰੇਤਿਆਂ ਨੂੰ ਚੁੰਮ ਲਵਾਂ, ਲੱਭ ਕਿਤੋਂ ਸੱਜਣਾ ਦੀ ਪੈੜ, ਲੱਭ ਕਿਤੋਂ ਸੱਜਣਾ ਦੀ ਪੈੜ। Sajna Ve Sajna Ve Sajna। ਤੇਰੇ ਸ਼ਹਿਰ ਵਿੱਚ ਸਭ ਆਪਣੇ ਹੀ ਵਸਦੇ ਨੇ, ਸਾਡੇ ਪਿੰਡ ਵਸਦੇ ਨੇ ਗੈਰ, ਸਾਡੇ ਪਿੰਡ ਵਸਦੇ ਨੇ ਗੈਰ। ਜਿੰਨੇ ਮਿਲੇ ਸਾਨੂੰ ਸਭ ਮਿਲੇ ਦੁੱਖ ਦੇਣ ਵਾਲੇ, ਇੱਕ ਨੇ ਨਾ ਪੁੱਛੀ ਸਾਡੀ ਖੈਰ, ਇੱਕ ਨੇ ਨਾ ਪੁੱਛੀ ਸਾਡੀ ਖੈਰ। Sajna Ve Sajna Ve Sajna। ਤੇਰੇ ਸ਼ਹਿਰ ਵਿੱਚ ਅਸੀਂ ਮੰਗਤਿਆਂ ਬਰੋਬਰ, ਭਾਵੇਂ ਗੁੜ ਪਾ ਦੇ ਭਾਵੇਂ ਜ਼ਹਿਰ, ਭਾਵੇਂ ਗੁੜ ਪਾ ਦੇ ਭਾਵੇਂ ਜ਼ਹਿਰ। ਤੇਰੇ ਦਰ ਉੱਤੋਂ ਭੁੱਖ ਨੈਣਾਂ ਦੀ ਮਿਟਾਵਣੀ ਓਏ, ਇਹੋ ਸਾਡੇ ਫਕਰਾਂ ਦੀ ਖੈਰ, ਇਹੋ ਸਾਡੇ ਫਕਰਾਂ ਦੀ ਖੈਰ। Sajna Ve Sajna Ve Sajna। ਜੱਗ ਭਾਵੇਂ ਰੁੱਸ ਜਾਏ, ਰੱਬ ਭਾਵੇਂ ਰੁੱਸ ਜਾਏ, ਸਾਨੂੰ ਸਾਡੇ ਮਿੱਤਰਾਂ ਦੀ ਲਹਿਰ, ਸਾਨੂੰ ਸਾਡੇ ਮਿੱਤਰਾਂ ਦੀ ਲਹਿਰ। ਮਾਨਾ ਮਰ ਜਾਣਿਆ ਕੀ ਸ਼ਹਿਰ ਤੇਰਾ ਵੇਖਿਆ ਓਏ, ਸਾਥੋਂ ਭੁੱਲੀ ਜਾਂਦੀ ਨਾ ਦੁਪਹਿਰ, ਸਾਥੋਂ ਭੁੱਲੀ ਜਾਂਦੀ ਨਾ ਦੁਪਹਿਰ। Sajna Ve Sajna Ve Sajna Ve Sajna Ve Sajna Ve Sajna।
Ve Sajna, ਬਹੁਤ ਕਮਾਲ, ਬਹੁਤ ਵਧੀਆ ਗੀਤ Gurdaas Maan ਜੀ। ਅੱਛਾ ਲੈਜੈਂਡ ਸੀਗੇ ਇਹ ਵੀ, ਆਪਣੇ ਵਕਤ ਦੇ, ਆਪਣੇ ਦੌਰ ਦੇ ਲੈਜੈਂਡ ਸੀਗੇ ਤੇ ਹਜੇ ਵੀ Gurdaas Maan ਜੀ ਨੂੰ ਬਹੁਤ ਸੁਣਿਆ ਜਾਂਦਾ ਹੈ। ਮੈਨੂੰ ਯਾਦ ਆ ਕਿ ਜਦੋਂ ਸਾਡੇ ਮਾਮੇ ਚਾਚੇ ਮਤਲਬ ਕਿ ਫਸਲਾਂ ਦੀ ਕਟਾਈ ਕਰਦੇ ਹੁੰਦੇ ਸੀਗੇ ਨਾ, ਤੇ ਟਰੱਕਾਂ 'ਤੇ Gurdaas Maan ਦੇ ਗਾਣੇ ਲੱਗੇ ਹੁੰਦੇ ਸੀਗੇ। ਟਰੱਕਾਂ 'ਤੇ Gurdaas Maan ਨੂੰ ਲਾ ਲੈਣਾ ਤੇ ਆਵਾਜ਼ਾਂ ਆਉਣੀਆਂ, ਘਰ ਤੱਕ ਇਹਨਾਂ ਦੇ ਗਾਣਿਆਂ ਦੀਆਂ ਆਵਾਜ਼ਾਂ ਆਉਣੀਆਂ ਤੇ ਸੁਣਨਾ, ਮਤਲਬ ਕਿ ਬਹੁਤ ਸ਼ੌਕ ਨਾਲ ਇਹਨਾਂ ਨੂੰ ਪਿਛਲੇ ਵਕਤ 'ਚ ਵੀ ਸੁਣਿਆ ਜਾਂਦਾ ਸੀਗਾ ਤੇ ਅੱਜ ਵੀ ਬਹੁਤ ਲੋਕ ਸੁਣਦੇ ਆ। ਜਿਹੜੇ ਸਾਡੇ ਸਾਡੇ ਪੁਰਾਣੇ ਲੋਕ ਆ ਨਾ, ਉਹ Gurdaas Maan ਨੂੰ ਬਹੁਤ ਪਸੰਦ ਕਰਦੇ। ਹੁਣ ਮੇਰੇ ਨਾਨਾ ਜੀ ਦੇ ਫੇਵਰਟ ਸੀ Gurdaas Maan. ਨਾਨਾ ਜੀ ਨੂੰ ਅੱਲਾਹ ਪਾਕ ਜੰਨਤ 'ਚ ਜਗ੍ਹਾ ਦੇਵੇ। ਬਹੁਤ ਸੁਣਦੇ ਸੀ ਮੇਰੇ ਨਾਨਾ ਅੱਬੂ ਜੀ Gurdaas Maan ਨੂੰ, ਬਹੁਤ ਸੁਣਦੇ ਸੀਗੇ। ਇਹਨਾਂ ਦੇ ਨਾ ਐਫ ਰੇਡੀਓ ਚੱਲਦਾ ਹੁੰਦਾ ਸੀ ਤੇ ਇਹਨਾਂ ਦਾ ਰੇਡੀਓ 'ਚ ਨਾ ਇੱਕ ਦਿਨ ਹੁੰਦਾ ਸੀ ਜੁਮੇ ਦਾ ਕਿ ਪਤਾ ਨਹੀਂ ਜੁਮੇ ਰਾਤ ਦਾ, ਤੇ ਇਹਨਾਂ ਦਾ ਗਾਣਾ ਜਿਹੜਾ ਸੀਗਾ ਨਾ ਉਹ ਚੱਲਦਾ ਸੀਗਾ, ਰੇਡੀਓ 'ਤੇ ਚੱਲਦਾ ਸੀਗਾ ਕਿ ਪਤਾ ਨਹੀਂ ਉਹ ਕੈਸਟ ਆਉਂਦੀ ਸੀ ਕਿ ਇਸ ਤਰ੍ਹਾਂ ਕਰਕੇ ਕੋਈ ਸੀਗਾ ਜ਼ਰੂਰ। ਤੇ ਮੇਰੇ ਨਾਨਾ ਅੱਬੂ ਉਹ ਦਿਨ ਮਿਸ ਨਹੀਂ ਕਰਦੇ ਸੀਗੇ, ਉਹ ਦਿਨ ਨਹੀਂ ਇਹਨਾਂ ਨੇ ਮਿਸ ਕਰਨਾ ਸੀ। ਭਲੇ ਉਹ Song ਪੁਰਾਣਾ ਹੁੰਦਾ ਸੀਗਾ, ਉਹਨੂੰ ਆਲ ਟਾਈਮ ਸੁਣਿਆ ਹੁੰਦਾ ਸੀਗਾ, ਲੇਕਿਨ ਫਿਰ ਵੀ ਜ਼ਰੂਰ ਉਹ ਦਿਨ ਮਿਸ ਨਹੀਂ ਕਰਦੇ ਸੀਗੇ ਤੇ ਜ਼ਰੂਰ ਸੁਣਦੇ ਹੁੰਦੇ ਸੀਗੇ। ਤੇ ਉਹੀ ਹੁਣ ਮੈਂ ਗਾਣਾ ਸੁਣ ਰਹੀ ਸੀ ਤੇ ਮੈਨੂੰ ਉਹ ਇਸ ਤਰ੍ਹਾਂ ਮਤਲਬ ਫੀਲਿੰਗਸ ਆਈ ਕਿ ਗਾਣੇ ਮਤਲਬ ਕਿ Gurdaas Maan ਜੀ ਦੇ ਉਦੋਂ ਮਤਲਬ ਕਿ ਕਿੰਨੇ ਅੱਛੇ ਦਿਨ ਹੁੰਦੇ ਸੀਗੇ। ਹੁਣ ਤੇ ਉਹ ਦੌਰ ਹੀ ਬਦਲ ਗਿਆ, ਹੁਣ ਉਹ ਆਪਣੇ ਵੀ ਬਦਲ ਗਏ ਤੇ ਹੁਣ ਇਹੋ ਜਿਹੇ ਲੈਜੈਂਡ ਜਿਹੜੇ ਆ ਉਹ ਵੀ ਇਸ ਦੁਨੀਆ 'ਤੇ ਨਹੀਂ ਰਹੇ। ਬਾਕੀ ਬਹੁਤ ਵਧੀਆ ਗਾਣਾ Sajna Ve Sajna ਇੱਕ ਰਿਕਵੈਸਟਡ ਗੀਤ ਸੀਗਾ, ਬਹੁਤ ਵਧੀਆ ਲੱਗਿਆ ਸੁਣ ਕੇ। ਓਲਡ is gold, ਵਾਕਈ ਓਲਡ Song ਹਮੇਸ਼ਾ ਗੋਲਡ ਹੀ ਰਹਿੰਦੇ ਨੇ। ਤੇ ਓਲਡ ਚੀਜ਼ਾਂ ਜਿਹੜੀਆਂ ਵੀ ਹੋਵੇ ਨਾ, ਗਾਣੇ ਹੋ ਜਾਣ, ਕੋਈ ਵੀ ਤੁਹਾਡੇ ਨਾਲ ਜੁੜੀ ਹੋ ਜਾਵੇ ਨਾ, ਤੁਹਾਨੂੰ ਕਿਸੇ ਨਾ ਕਿਸੇ ਵਕਤ ਦੀ ਯਾਦ ਦਿਲਾਉਂਦੀ ਆ। ਹੁਣ ਜਿਸ ਤਰ੍ਹਾਂ ਮੈਂ ਗਾਣਾ ਸੁਣਿਆ ਤੇ ਯਕੀਨ ਮੰਨੋ ਮੈਨੂੰ ਉਹੀ ਮੇਰੇ ਦਿਮਾਗ ਦੇ ਵਿੱਚ ਉਹ ਪੁਰਾਣੀਆਂ ਯਾਦਾਂ, ਪੁਰਾਣੀਆਂ ਗੱਲਾਂ ਜਿਹੜੀਆਂ ਸੀਗੀਆਂ, ਹਾਏ ਨਾਨੀ ਕੋਲ ਜਾਂਦੇ ਹੁੰਦੇ ਸੀਗੇ, ਮਾਮਿਆਂ ਨਾਲ ਮਿਲਦੇ ਹੁੰਦੇ ਸੀਗੇ, ਕਿਸ ਤਰ੍ਹਾਂ ਮਤਲਬ ਕਿ ਆਹ ਗਾਣੇ ਟਰੱਕਾਂ 'ਤੇ ਲੱਗੇ ਹੁੰਦੇ ਸੀ। ਮਤਲਬ ਉਹ ਇੱਕ ਮਤਲਬ ਕਿ ਜਦੋਂ ਸੁਣਿਆ ਨਾ ਗਾਣਾ ਤੇ ਉਹ ਜਿਹੜਾ ਮਾਈਂਡ ਸੀਗਾ ਨਾ ਉਹ ਉਸ ਯਾਦਾਂ ਵੱਲ ਚਲਾ ਗਿਆ ਤੇ ਬਹੁਤ ਵਧੀਆ ਲੱਗਿਆ ਗੀਤ, ਬਹੁਤ ਕਮਾਲ ਦਾ ਗੀਤ। ਗਾਇਸ, ਤੁਹਾਨੂੰ ਕੈਸਾ ਲੱਗਿਆ ਤੇ ਕਮੈਂਟ ਕਰਕੇ ਆਪਣੀ ਆਪਣੀ ਰਾਏ ਚ ਵੀ ਆਗਾਹ ਕਰਨਾ। Gurdaas Maan ਨੂੰ ਕੌਣ ਆ ਜੋ ਅੱਜ ਵੀ ਸੁਣਦਾ ਹੈ, ਲਾਜ਼ਮੀ ਦੱਸਣਾ। ਮਿਲਦੇ ਆ ਨੈਕਸਟ ਵੀਡੀਓ 'ਚ, ਆਪਣਾ ਬਹੁਤ ਸਾਰਾ ਖਿਆਲ ਰੱਖਣਾ, ਮੈਨੂੰ ਦੁਆ 'ਚ ਯਾਦ ਰੱਖਣਾ।